ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ। ਤੇ ਬਠਿੰਡਾ ਕੋਤਵਾਲੀ ਪੁਲਿਸ ਨੇ ਇੱਕ ਵੱਡੀ ਕਾਰਵਾਈ ਕਰਦਿਆਂ ਇੱਕ ਚੋਰ ਨੂੰ ਚੋਰੀ ਦੇ ਪੰਜ ਮੋਟਰਸਾਈਕਲਾਂ ਸਣੇ ਗ੍ਰਿਫਤਾਰ ਕੀਤਾ। ਤਾਂ ਪੁਲਿਸ ਦੇ ਮੁਤਾਬਕ ਇਹ ਮੋਟਰਸਾਈਕਲ ਬਠਿੰਡਾ ਸ਼ਹਿਰ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚੋਂ ਚੋਰੀ ਕੀਤੇ ਗਏ ਸਨ। ਕੋਤਵਾਲੀ ਦੇ ਐਸਐਚਓ ਪਰਵਿੰਦਰ ਸਿੰਘ ਨੇ ਦੱਸਿਆ ਕਿ ਪਿਛਲੇ ਦਿਨੀ ਉਹਨਾਂ ਨੂੰ ਇੱਕ ਮੋਟਰਸਾਈਕਲ ਚੋਰੀ ਹੋਣ ਦੀ ਸ਼ਿਕਾਇਤ ਮਿਲਦੀ ਹੈ, ਜਿਸ ਦੀ ਜਾਂਚ ਦੌਰਾਨ ਇੱਕ ਨੌਜਵਾਨ ਕਾਬੂ ਹੁੰਦਾ ਹੈ, ਜਿਸ ਦੇ ਕੋਲੋਂ ਚੋਰੀ ਦੇ ਪੰਜ ਮੋਟਰਸਾਈਕਲ ਬਰਾਮਦ ਹੋਏ ਨੇ। ਤੇ ਪੁੱਛਗਿੱਛ ਦੇ ਵਿੱਚ ਇਹ ਸਾਹਮਣੇ ਆਇਆ ਹੈ ਕਿ ਮੁਲਜ਼ਮ ਬਠਿੰਡਾ ਸ਼ਹਿਰ ਦੇ ਵਿੱਚੋਂ ਮੋਟਰਸਾਈਕਲ ਚੋਰੀ ਕਰਕੇ ਆਪਣੇ ਪਿੰਡ ਗੈਰੀ ਬੁੱਟਰ ਵਿਖੇ ਲੈ ਕੇ ਜਾਂਦਾ ਸੀ। ਖਾਸ ਤੌਰ ਤੇ ਉਹ ਹੀਰੋ ਹੋਂਡਾ ਕੰਪਨੀ ਦੇ ਮੋਟਰਸਾਈਕਲਾਂ ਨੂੰ ਨਿਸ਼ਾਨਾ ਬਣਾਉਂਦਾ ਸੀ। ਐਸਐਚਓ ਨੇ ਦੱਸਿਆ ਕਿ ਇਸ ਮਾਮਲੇ ਦੇ ਵਿੱਚ ਇੱਕ ਹੋਰ ਸਾਥੀ ਵੀ ਸ਼ਾਮਲ ਹੈ, ਜਿਸ ਦੀ ਪੁਲਿਸ ਭਾਲ ਕਰ ਰਹੀ ਹੈ। ਤੇ ਇਸ ਦੇ ਨਾਲ ਹੀ ਪੁਲਿਸ ਇਹ ਵੀ ਪੜਤਾਲ ਕਰ ਰਹੀ ਹੈ ਕਿ ਮੁਲਜ਼ਮ ਖਿਲਾਫ ਪਹਿਲਾਂ ਕੋਈ ਚੋਰੀ ਦਾ ਮਾਮਲਾ ਦਰਜ ਹੈ ਅਤੇ ਉਸਨੇ ਹੋਰ ਕਿੰਨੇ ਮੋਟਰਸਾਈਕਲ ਚੋਰੀ ਕੀਤੇ ਨੇ। ਇਸ ਕਾਰਵਾਈ ਦੇ ਨਾਲ ਬਠਿੰਡਾ ਸ਼ਹਿਰ ਦੇ ਵਿੱਚ ਮੋਟਰਸਾਈਕਲ ਚੋਰੀ ਦੀਆਂ ਘਟਨਾਵਾਂ ਤੇ ਰੋਕ ਲੱਗਣ ਦੀ ਉਮੀਦ ਹੈ।
ਹਾਂ ਸਰ, ਇੱਕ ਮੋਟਰਸਾਈਕਲ ਚੋਰੀ ਦੇ ਫੜਿਆ, ਕੀ ਮਾਮਲਾ ਤੇ ਕਿੱਥੋਂ, ਕਿੰਨੇ ਮੋਟਰਸਾਈਕਲ ਫੜੇ?
ਸਾਡੇ ਪਾਸ ਟਿੰਕੂ, ਜੋ ਬਸਤੀ ਵਾਸੀ ਜਨਤਾ ਨਗਰ ਦਾ ਹੈ, ਉਸਨੇ ਅੱਜ ਬਿਆਨ ਲਿਖਾਇਆ ਸੀ ਕਿ ਮਿਤੀ 3 ਤਰੀਕ ਨੂੰ ਉਸ ਦਾ ਮੋਟਰਸਾਈਕਲ, ਜੋ SBI bank ਦੇ ਪਾਰਕਿੰਗ ਵਿੱਚ ਖੜਾ ਸੀ, ਚੋਰੀ ਹੋ ਗਿਆ। ਉਸ ਤੇ ਅਸੀਂ FIR number 186 motorcycle ਚੋਰੀ ਦੀ ਦਰਜ ਕੀਤੀ। ਉਸ ਤੋਂ ਬਾਅਦ ਥਾਣੇ ਵਿੱਚ ਤੈਨਾਤ ASC Rajiv Singh ਅਤੇ ਉਸ ਦੀ ਟੀਮ ਨੇ ਇਸ ਨੂੰ ਮਤਲਬ ਕਿ ਇਸ ਦੀ ਭਾਲ ਕਰਦੇ ਹੋਏ ਦੋ ਵਿਅਕਤੀਆਂ ਨੂੰ ਜਿਹੜਾ ਹੈਗਾ ਸ਼ਨਾਖਤ ਕੀਤੀ ਤੇ ਦੋ ਵਿਅਕਤੀਆਂ ਨੂੰ, ਖੁਸ਼ਪ੍ਰੀਤ ਸਿੰਘ ਅਤੇ ਹੁਸਨਪ੍ਰੀਤ ਸਿੰਘ, ਜੋ ਕਿ ਗਹਿਰੀ ਬੁੱਟਰ ਦੇ ਰਹਿਣ ਵਾਲੇ ਹਨ, ਇਹਨਾਂ ਨੂੰ ਨੋਮੀਨੇਟ ਕੀਤਾ। ਤੇ ਇਹਨਾਂ ਵਿੱਚ ਅਸੀਂ ਇਸ ਦੇ ਤਫਤੀਸ਼ ਦੌਰਾਨ ਜਿਹੜਾ ਹੈਗਾ ਹੁਸਨਪ੍ਰੀਤ ਨੂੰ ਗ੍ਰਿਫਤਾਰ ਕੱਲ੍ਹ ਕੀਤਾ ਗਿਆ ਤੇ ਉਸ ਤੋਂ ਚੋਰੀ ਦੇ ਪੰਜ ਮੋਟਰਸਾਈਕਲ, ਜੋ ਕਿ ਹੀਰੋ ਹਾਂਡਾ ਦੇ ਹਨ, ਹੀਰੋ ਹਾਂਡਾ ਕੰਪਨੀ ਦੇ ਹਨ, ਬਰਾਮਦ ਕੀਤੇ ਗਏ ਹਨ। ਜੋ ਕਿ ਦੂਜਾ ਉਸ ਦਾ ਦੋਸ਼ੀ ਹੈ, ਉਸ ਦੀ ਅਜੇ ਭਾਲ ਜਾਰੀ ਹੈ। ਅੱਜ ਮਾਨਯੋਗ ਕੋਰਟ ਦੇ ਵਿੱਚ ਉਹਨਾਂ ਨੂੰ ਪੇਸ਼ ਕਰਕੇ ਪੁਲਿਸ ਰਿਮਾਂਡ ਲਿਆ ਜਾ ਰਿਹਾ ਤੇ ਦੂਜੇ ਦੋਸ਼ੀ ਨੂੰ ਵੀ ਜਲਦ ਗ੍ਰਿਫਤਾਰ ਕੀਤਾ ਜਾਵੇਗਾ।
ਤੇ ਮੋਟਰਸਾਈਕਲ ਇਹ ਕਿੱਥੋਂ ਕਿੱਥੋਂ ਚੋਰੀ ਕੀਤੀ ਸੀ?
ਦੇਖੋ, ਇਹ ਸਾਰੇ ਮੋਟਰਸਾਈਕਲ ਸ਼ਹਿਰ ਦੇ ਏਰੀਏ ਵਿੱਚੋਂ, ਜ਼ਿਆਦਾਤਰ ਕੋਤਵਾਲੀ ਏਰੀਏ ਦੇ ਵਿੱਚੋਂ ਹੀ ਵੱਖ-ਵੱਖ ਮਿਤੀਆਂ ਨੂੰ ਪਿਛਲੇ ਸਮੇਂ ਦਾ 2-3 ਹਫ਼ਤਿਆਂ ਦੌਰਾਨ ਚੋਰੀ ਹੋਏ ਸਨ।
ਜੇ ਪੰਜ ਨੂੰ ਮਿਲਿਆ, ਹੋਰ ਵੀ ਮਿਲਣ ਦੀ ਸੰਭਾਵਨਾ ਹੈਗੀ ਆ?
ਬਿਲਕੁਲ ਜੀ, ਹਜੇ ਜਿਹੜੀ ਤਫਤੀਸ਼ ਆ ਮੁੱਢਲੀ ਸਟੇਜ ਤੇ ਹੈਗੀ ਆ। ਕੱਲ੍ਹ ਹੀ ਅਸੀਂ ਗ੍ਰਿਫਤਾਰੀ ਪਾਈ ਆ ਤੇ ਕੱਲ੍ਹ ਹੀ ਇਸ ਦੌਰਾਨ ਅਸੀਂ ਹੁਣ ਤੱਕ ਪੰਜ ਮੋਟਰਸਾਈਕਲਾਂ ਨੂੰ ਬਰਾਮਦ ਕੀਤਾ, ਜੋ ਕਿ ਗਹਿਰੀ ਬੁੱਟਰ ਏਰੀਏ ਦੇ ਵਿੱਚ ਇਹਨਾਂ ਦੇ ਪਿੰਡਾਂ ਚੋਂ ਹੀ ਅਸੀਂ ਬਰਾਮਦ ਕੀਤੇ ਆ। ਅੱਜ ਰਿਮਾਂਡ ਤੋਂ ਬਾਅਦ ਅਤੇ ਦੂਜੇ ਦੋਸ਼ੀ ਦੀ ਗ੍ਰਿਫਤਾਰੀ ਤੋਂ ਬਾਅਦ ਇਹ ਚੀਜ਼ ਸਾਹਮਣੇ ਆਊਗੀ ਕਿ ਇਹਨਾਂ ਨੇ ਹੋਰ ਮੋਟਰਸਾਈਕਲ ਕਿੱਥੇ ਚੋਰੀ ਕੀਤੇ ਆ, ਕਿ ਉਮੀਦ ਹੈ ਕਿ ਇਹਨਾਂ ਤੋਂ ਹੋਰ ਮੋਟਰਸਾਈਕਲ ਵੀ ਬਰਾਮਦ ਹੋ ਸਕਣਗੇ।
ਸਰ, ਇੱਕ ਲੋਕ ਨਾ ਲਾਪਰਵਾਹੀ ਨਾਲ ਲੋਕ ਵਗੈਰਾ ਲਾ ਖੜਾ ਦਿੰਦੇ ਆ, ਲੋਕ ਨਹੀਂ ਲਵਾਉਂਦੇ, ਇਸ ਕਰਕੇ ਜ਼ਿਆਦਾ ਘਟਨਾ ਹੁੰਦੀ ਹੈ। ਕੀ ਅਪੀਲ ਕਰੋਗੇ?
ਦੇਖੋ ਜੀ, ਬਿਲਕੁਲ, ਬੇਸਿਕਲੀ ਤਾਂ ਜਿਹੜਾ ਸੁਰੱਖਿਆ ਦੀ ਸਾਰੀ ਜ਼ਿੰਮੇਵਾਰੀ ਪੁਲਿਸ ਦੀ ਹੀ ਹੈ, ਲੇਕਿਨ ਫਿਰ ਵੀ ਮੈਂ ਸ਼ਹਿਰ ਵਾਸੀਆਂ ਨੂੰ ਅਪੀਲ ਕਰੂੰਗਾ ਕਿ ਜਦੋਂ ਵੀ ਉਹ ਬਾਜ਼ਾਰ ਦੇ ਵਿੱਚ ਆਪਦੇ ਕਿਸੇ ਵੀ ਫੋਰ ਵੀਲਰ ਜਾਂ ਟੂ ਵੀਲਰ ਤੇ ਆਉਂਦੇ ਹਨ, ਉਹਨਾਂ ਨੂੰ ਸੁਰੱਖਿਅਤ ਪਾਰਕਿੰਗ ਦੇ ਵਿੱਚ ਖੜਾ ਕਰਨ ਅਤੇ ਲੌਕ ਲਾ ਕੇ ਖੜਾ ਕਰਨ, ਤਾਂ ਕਿ ਜਿਹੜੀ ਹੈਗੀ ਆ ਜਿਹੜੇ ਮਾੜੇ ਤੱਤਵ ਜਾਂ ਅਨਸਰ ਹੈਗੇ ਆ, ਇਸ ਤਰ੍ਹਾਂ ਦੀ ਘਟਨਾ ਨੂੰ ਆਸਾਨੀ ਨਾਲ ਅੰਜਾਮ ਨਾ ਦੇ ਸਕਣ।
ਮੋਟਰਸਾਈਕਲ ਅਸਲ ਇਹਨੇ ਕਿਸੇ ਨੂੰ ਵੇਚਤੇ ਸੀ ਅੱਗੇ ਕਿ ਹਜੇ ਇਹਨੇ ਆਪਣੇ ਕੋਲ ਹੀ ਰੱਖੇ ਹੋਏ?
ਨਹੀਂ ਜੀ, ਇਹ ਮੋਟਰਸਾਈਕਲ ਹਜੇ ਇਹਨਾਂ ਕੋਲ ਹੀ ਸੀਗੇ, ਅੱਗੇ ਵੇਚਣ ਦੇ ਲਈ ਇਹਨਾਂ ਨੇ ਜਿਹੜੇ ਹੈਗੇ ਅਲੱਗ-ਅਲੱਗ ਥਾਵਾਂ ਤੇ ਖੜੇ ਕੀਤੇ।
ਮੋਟਰਸਾਈਕਲ ਚੋਰੀ ਚੋਰੀ ਕਰਨ ਦਾ ਕਾਰਨ ਕੀ ਹੈ, ਕੀ ਕਰਦੇ ਸੀ?
ਦੇਖੋ ਜੀ, ਮੁੱਢਲੇ ਤੌਰ ਤੇ ਤਾਂ ਹਜੇ ਤਫਤੀਸ਼ ਜਾਰੀ ਹੈ। ਮੁੱਢਲੇ ਤੌਰ ਤੇ ਤਾਂ ਇਹ ਕਿਹੜੇ ਬੇਰੋਜ਼ਗਾਰ ਹੈਗੇ ਨੇ, ਇਹਨਾਂ ਨੇ ਮੋਟਰਸਾਈਕਲ ਇਸ ਮਨਸ਼ਾ ਲਈ ਚੋਰੀ ਕੀਤੇ ਸੀ।
ਹੋਰ ਵੀ ਕੌਣ ਸੀ ਉਹਨਾਂ ਦੀ?
ਦੇਖੋ, ਹਜੇ ਤੱਕ ਤਾਂ ਇਹਨਾਂ ਦਾ ਕ੍ਰਿਮੀਨਲ ਬੈਕ ਰਿਕਾਰਡ ਕੋਈ ਪੁਰਾਣਾ ਕਿਸੇ ਪ੍ਰਕਾਰ ਦੀ FIR ਦਰਜ ਨਹੀਂ ਹੈ।
ਇਹ ਨੌਜਵਾਨੀ ਹੈ, ਕਾਫੀ ਏਜ ਨੇ, ਕਿੰਨੀ ਏਜ ਹੋਣੀ?
ਨਹੀਂ, ਇਹ ਨੌਜਵਾਨ ਹੀ ਹੈਗੇ ਨੇ ਜੀ, 20 ਤੋਂ 25 ਸਾਲ ਦੀ ਉਮਰ ਦੇ ਵਿੱਚ।